ਕੀ ਹਾਲ ਚਾਲ ਆ ਜੀ ਸਾਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਕਰੋ ਸਾਰੇ ਵੀਰ ਅਠਾਰਾਂ ਜੂਨ ਨੂੰ ਉੱਡੀਆਂ ਬਾਜ਼ੀਆਂ ਦਾ ਰਿਜਲਟ। ਪਹਿਲੀ ਬਾਜੀ ਪਿੰਡ ਜੱਸੋਵਾਲ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ ਅਠਾਨਵੇਂ, ਐਂਟਰੀ ਪੱਚੀ ਸੌ। ਮੋਨੂ ਯੂ ਐਸ ਏ ਤਿੰਨ ਵੱਜ ਕੇ ਉਣੰਜਾ ਮਿੰਟ 'ਤੇ ਮੋਟਰਸਾਈਕਲ ਜੇਤੂ। ਦੂਜਾ ਇਨਾਮ ਰਵੀ ਸੇਖਾ ਫਰਿੱਜ ਦਾ ਜੇਤੂ। ਤੀਜਾ ਇਨਾਮ ਸਤਨਾਮ ਢੱਟ ਕੂਲਰ ਦਾ ਜੇਤੂ। ਚੌਥਾ ਇਨਾਮ ਗਗਨੀ ਵਿਰਕ ਐਲ ਈ ਡੀ ਦਾ ਜੇਤੂ। ਪਿੰਡ ਜੀਵਨਪੁਰ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ ਪਚਾਸੀ, ਐਂਟਰੀ ਫੀਸ ਸਤਾਰਾਂ ਸੌ। ਤਿੰਨ ਵੱਜ ਕੇ ਪੱਚੀ ਮਿੰਟ 'ਤੇ ਨੌ ਕਬੂਤਰਾਂ 'ਚ ਸਾਂਝੀ ਹੋਈ। ਪਹਿਲਾ ਇਨਾਮ ਸਣੀ ਰੋਡ ਫਰਿੱਜ, ਦੂਜਾ ਇਨਾਮ ਮਨਪ੍ਰੀਤ ਧਨਾਸੂ ਕੂਲਰ ਦਾ ਜੇਤੂ, ਤੀਜਾ ਇਨਾਮ ਸੁੱਖਾ ਸ਼ਹਿਜ਼ਾਦਪੁਰ ਫਰਾਟੇ ਪੱਖੇ ਦਾ ਜੇਤੂ, ਚੌਥਾ ਇਨਾਮ ਸਣੀ ਰਸੀਆ ਕੱਪ ਦਾ ਜੇਤੂ, ਪੰਜਵਾਂ ਇਨਾਮ ਖੁਸ਼ਦੀਪ ਮਾਸਿਆ ਸੇਮਾ ਭੈਰੋ ਮੁੰਨਾ, ਪਿੰਡ ਜੀਵਨਪੁਰ, ਜ਼ਿਲ੍ਹਾ ਲੁਧਿਆਣਾ। ਅਗਲੀ ਬਾਜੀ ਸੀ ਪਿੰਡ ਕੋਲਿਆਂ ਵਾਲੀ, ਸ੍ਰੀ ਮੁਕਤਸਰ ਸਾਹਿਬ ਜੀ। ਕੁੱਲ ਕਬੂਤਰ ਇੱਥੇ ਉੱਡੇ ਸੀ ਨੱਬੇ ਜੀ, ਅਠਾਈ ਕਬੂਤਰ ਰਹਿੰਦੇ ਸੀ। ਪੁਲਿਸ ਆਉਣ ਕਰਕੇ ਬਾਜੀ ਵਿੱਚ ਹੀ ਰਹਿ ਗਈ। ਕਿਸੇ ਵੀਰ ਦਾ ਕਹਿੰਦੇ ਮੋਟਰਸਾਈਕਲ ਵੀ ਲੈ ਗਏ। ਇਸ ਕਰਕੇ ਅਸੀਂ ਫੋਨ ਵੀ ਲਾਇਆ ਸੀ ਲੈਬ ਵਾਲੇ ਬਾਈ ਨੂੰ, ਉਹ ਕਹਿੰਦਾ ਬਾਈ ਕੁਛ ਨਹੀਂ ਪਤਾ ਹਾਲੇ, ਕਹਿੰਦਾ ਅਠਾਈ ਕਬੂਤਰ ਰਹਿੰਦੇ ਸੀ, ਕਹਿੰਦਾ ਪੁਲਿਸ ਆ ਗਈ, ਪੁਲਿਸ ਆਉਣ ਕਰਕੇ ਕਹਿੰਦਾ ਬਸ ਸਾਰੇ ਹਫੜਾ ਦਫੜੀ ਮੱਚ ਗਈ ਅਤੇ ਬਾਜੀ ਦਾ ਕਹਿੰਦਾ ਨਿਬੇੜਾ ਕਰਕੇ ਦੇਖਦੇ ਹਾਂ ਕੀ ਨਿਬੜਦਾ। ਅਗਲੀ ਬਾਜੀ ਪਿੰਡ ਧੌਲ ਕਲਾਂ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ ਅਠਤਾਲੀ, ਐਂਟਰੀ ਫੀਸ ਸਤਾਰਾਂ ਸੌ। ਤਿੰਨ ਵੱਜ ਕੇ ਤਿੰਨ ਮਿੰਟ 'ਤੇ ਦੀਪਾ ਰੁੜਕਾ ਇਕੱਲਾ ਰਿਹਾ। ਕਹਿੰਦੇ ਅੱਜ ਦੀਪੇ ਦੀ ਲਗਾਤਾਰ ਤੇਰ੍ਹਵੀਂ ਬਾਜੀ ਆ, ਦਿਓ ਵਧਾਈਆਂ ਮੁੰਡੇ ਨੂੰ। ਕੋਈ ਮਾੜੀ ਮੋਟੀ ਗੱਲ ਨਹੀਂ, ਲਗਾਤਾਰ ਤੇਰ੍ਹਾਂ ਬਾਜੀਆਂ ਜਿੱਤਣੀਆਂ, ਰਿਕਾਰਡ ਪੈਦਾ ਕਰਤਾ ਮੁੰਡੇ ਨੇ। ਪਹਿਲਾ ਇਨਾਮ ਦੀਪਾ ਰੁੜਕਾ ਸੱਤ ਸੌ ਦੀ ਜਿੱਤ, ਦੂਜਾ ਇਨਾਮ ਬਰਾੜ ਯੂ ਐਸ ਏ ਪੰਜ ਸੌ ਦੀ ਜਿੱਤ, ਤੀਜਾ ਇਨਾਮ ਖੁਸ਼ ਭੱਠਲ ਤਿੰਨ ਸੌ ਦੀ ਜਿੱਤ। ਅਗਲੀ ਬਾਜੀ ਪਿੰਡ ਤੂਰ ਬਣਜਾਰਾ, ਕੁੱਲ ਕਬੂਤਰ ਸਤਾਈ, ਐਂਟਰੀ ਫੀਸ ਬਾਈ ਸੌ। ਤਿੰਨ ਵੱਜ ਕੇ ਚਾਲੀ ਮਿੰਟ 'ਤੇ ਦੋ ਕਬੂਤਰਾਂ ਦੇ ਵਿੱਚ ਸਾਂਝੀ ਹੋਈ। ਪਹਿਲਾ ਬੱਗਾ ਮੌੜ, ਦੂਜਾ ਸਤਨਾਮ ਮੌੜ, ਪਿੰਡ ਤੂਰ ਬਣਜਾਰਾ, ਕੁੱਲ ਕਬੂਤਰ ਸਤਾਈ। ਅਗਲੀ ਬਾਜੀ ਪਿੰਡ ਟਿੱਬਾ, ਤਿੰਨ ਵੱਜ ਕੇ ਤੀਹ ਮਿੰਟ 'ਤੇ ਤਿੰਨ ਕਬੂਤਰਾਂ ਦੇ ਵਿੱਚ ਸਾਂਝੀ ਹੋਈ। ਸੋਨੀ ਕਲੇਰਾਂ, ਬਿੱਲਾ ਆਸਟ੍ਰੇਲੀਆ, ਜੋਤ ਕਲਾਲਾ। ਪਹਿਲੇ ਨੰਬਰ 'ਤੇ ਇਨਾਮ ਜੋਤ ਕਲਾਲੇ ਦਾ ਰਿਹਾ। ਲਓ ਜੀ, ਆਪਣੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਤੁਹਾਡੇ ਤੱਕ ਸਾਰੀ ਬਾਜ਼ੀਆਂ ਦੀ ਅਪਡੇਟ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਸਾਰੇ ਵੀਰਾਂ ਦਾ ਧੰਨਵਾਦ, ਚੜ੍ਹਦੀ ਕਲਾ ਵਿੱਚ ਰਹੋ ਜੀ।